ਸਾਲ ਦੀ ਹੁੰਦੀ, ਬਾਲਪਨ। ਕਹਿੰਦੇ 12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨਾ ਕੀਓ। 12 ਤੋਂ 20 ਸਾਲ ਦੀ ਜਿਹੜੀ ਉਮਰ ਹੁੰਦੀ ਨਾ, ਖੇਡਣ ਦੀ ਹੁੰਦੀ, ਖਾਣ ਪੀਣ ਦੀ, ਰੱਬ ਦੀ ਭਗਤੀ ਨਹੀਂ ਕਰਨੀ। ਤੇ 20 ਤੋਂ 30 ਸਾਲਾਂ ਦੇ ਵਿੱਚ ਜਵਾਨੀ ਆਉਂਦੀ, ਜੋਬਨ, ਦੂਜੀ ਅਵਸਥਾ। 30 ਬਰਸ ਕਛ ਦੇਵ ਨਾ ਪੂਜਾ, ਉਹਦੇ ਵਿੱਚ ਵੀ ਜੀਵ ਭਗਤੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਕਿਸੇ ਸੰਤ ਸਾਧੂ ਦਾ ਪੱਲਾ ਨਹੀਂ ਪਕੜਦਾ, ਕਿਸੇ ਗੁਰਮੁਖ ਰੂਹ ਦੀ ਸੰਗਤ ਨਹੀਂ ਕਰਦਾ। ਤਿੰਨ ਅਵਸਥਾ ਗੁਰੂ ਤੇਗ ਬਹਾਦਰ ਜੀ ਨੇ ਜੀਵਨ ਦੀਆਂ ਦੱਸੀਆਂ ਏ। ਜਨਮ ਤੋਂ ਲੈ ਕੇ ਤੇ ਮ੍ਰਿਤਿੂ ਤੱਕ ਤਿੰਨ ਅਵਸਥਾ ਹੁੰਦੀਆਂ, ਬਾਲ, ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਗਿਣਤੀ ਦੇ ਸਵਾਸ ਦਿੱਤੇ ਨੇ, ਜਿਹੜੇ ਅਸੀਂ ਆਪਣੀ ਮਰਜ਼ੀ ਦੇ ਨਾਲ ਵਧਾ ਘਟਾ ਨਹੀਂ ਸਕਦੇ। ਗਣ ਘਾਲੇ ਸਭ ਦਿਵਸ ਸਾਸ, ਨਹਿ ਬਢਨ ਘਟਨ ਤਿਲ ਸਾਰ, ਜੀਵਨ ਲੋਰੇ ਭਰਮ ਮੋਹ, ਨਾਨਕ ਤੇਉ ਗਵਾਰ। ਇਹ ਹੁਣ ਧਿਆਨ ਨਾਲ ਸੁਣਿਓ। ਸਵਾਸ ਜਿੰਨੇ ਰੱਬ ਨੇ ਦਿੱਤੇ ਓਨੇ ਰਹਿੰਦੇ। ਉਮਰ ਵੱਧ ਸਕਦੀ ਹੈ ਤੇ ਉਮਰ ਘਟ ਵੀ ਸਕਦੀ। ਜਿਹੜੇ ਪਹਿਲਾਂ ਜੋਗੀ ਲੋਕ ਸੀ, ਆਪਣੇ ਸਵਾਸਾਂ ਨੂੰ ਰੋਕ ਰੋਕ ਕੇ ਇੰਨਾ ਜਪ ਕਰਦੇ ਕਿ ਉਹਨਾਂ ਦੀ ਉਮਰ ਵੱਧ ਜਾਂਦੀ ਸੀ। ਕਈ ਕਈ ਹਜ਼ਾਰਾਂ ਸਾਲ ਤੱਕ ਉਮਰ ਲੈ ਜਾਂਦੇ ਸੀ ਸਿੱਧ ਲੋਕ। ਗੁਰੂ ਨਾਨਕ ਦੇ ਘਰ ਨੇ ਸਾਨੂੰ ਇਸ ਭਰਮ ਦੇ ਵਿੱਚੋਂ ਕੱਢਿਆ, ਕਿਤੇ ਇਹ ਚੱਕਰ 'ਚ ਨਾ ਪੈ ਜਾਣ ਵੀ ਸਾਡੀ ਉਮਰ ਵੱਧ ਜਾਏ। ਜਿਵੇਂ ਅੱਜ ਵੀ ਲੋਕ ਜਿਹੜੇ ਨੇ ਜਵਾਨ ਰਹਿਣ ਵਾਸਤੇ, ਉਮਰ ਵਧਾਉਣ ਵਾਸਤੇ ਬਹੁਤ ਕੁਝ ਚੱਲ ਰਿਹਾ। ਮੈਡੀਕਲ ਸਾਇੰਸ ਇਸ ਤੇ ਬੜੀ ਰਿਸਰਚ ਕਰ ਰਹੀ ਹੈ ਔਰ ਕੁਝ ਪੁਆਇੰਟਾਂ ਤੇ ਪਹੁੰਚ ਵੀ ਗਈ ਹੈ ਵੀ ਇਨਸਾਨ ਦੀ ਉਮਰ ਵਧਾ ਦੀ। ਹੁਣ ਇਨਸਾਨ ਉਮਰ ਕਿਉਂ ਚਾਹੁੰਦਾ ਜ਼ਿਆਦਾ? ਜਵਾਨ ਕਿਉਂ ਰਹਿਣਾ ਚਾਹੁੰਦਾ ਹੈ? ਜਵਾਨ ਇਸ ਕਰਕੇ ਰਹਿਣਾ ਚਾਹੁੰਦਾ ਹੈ ਕਿ ਨਾਮ ਰਸ ਦਾ ਪਤਾ ਨਹੀਂ ਤੇ ਕਾਮ ਰਸ ਦਾ ਪਤਾ ਹੈ। ਕਾਮ ਰਸ ਨਾਮ ਰਸ ਦੀ ਨਕਲ ਹੈ। ਅੱਜ ਆਲ ਵਰਲਡ ਨਕਲ ਦੇ ਨਾਲ ਜੁੜ ਗਿਆ, ਮਗਰ ਅਸਲ ਨੂੰ ਭੁੱਲ ਗਿਆ। ਇਸ ਕਰਕੇ ਬਹੁਤ ਸਾਰੇ ਜਿਹੜੇ ਰਿਚ ਲੋਕ ਨੇ, ਉਹ ਜਵਾਨ ਰਹਿਣਾ ਚਾਹੁੰਦੇ ਨੇ, ਉਮਰ ਵਧਾਉਣ ਦੇ ਚੱਕਰ 'ਚ ਨੇ ਕਿ ਅਸੀਂ ਜ਼ਿਆਦਾ ਜਵਾਨ ਰਹੀਏ। ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤਦੇ ਨੇ।
ਮਗਰ ਗੁਰੂ ਨਾਨਕ ਦੇਵ ਜੀ ਨੇ ਸਿੱਖ ਨੂੰ ਇਸ ਚੱਕਰ ਚੋਂ ਬਾਹਰ ਕੱਢ ਦਿੱਤਾ। ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਵੱਡੀ ਉਮਰ ਦਾ ਵੀ ਕੋਈ ਫਾਇਦਾ ਨਹੀਂ ਜੇ ਪਰਮਾਤਮਾ ਨਾਲ ਮਿਲਾਪ ਨਹੀਂ ਕੀਤਾ। ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਵੱਡੀ ਉਮਰ ਦੇ ਵਿੱਚ ਤੂੰ ਰੱਬ ਨੂੰ ਨਹੀਂ ਮਿਲਿਆ ਤੇ ਕਹਿੰਦੇ ਜਨਮ ਮਰਨ ਦੇ ਚੱਕਰ ਵਿੱਚ ਹੀ ਆ ਗਿਆ, ਉਸ ਉਮਰ ਦਾ ਕੀ ਫਾਇਦਾ? ਵੱਡੀ ਆਰਜਾ ਫਿਰ ਫਿਰ ਜਨਮੇ, ਹਰ ਸਿਉ ਸੰਗ ਨਾ ਗਹਿਆ। ਹਰੀ ਦੇ ਨਾਲ ਸੰਗ ਹੀ ਨਹੀਂ ਹੋਇਆ। ਹੁਣ ਕਲਯੁਗ ਦੇ ਵਿੱਚ ਉਮਰ 100 ਸਾਲ ਹੈ, ਹਾਈਐਸਟ ਉਮਰ। ਮਹਾਰਾਜ ਕਹਿੰਦੇ 100 ਸਾਲ ਤੁਹਾਡੇ ਵਿਅਰਥ ਚਲੇ ਜਾਂਦੇ ਨੇ ਜੇ ਤੁਸੀਂ ਖਾ ਪੀ ਕੇ ਹੰਢਾ ਕੇ ਇਹਨੂੰ ਗਵਾ ਲੈਂਦੇ। ਅਸਲ ਤੁਹਾਡਾ ਦਿਨ ਉਦੋਂ ਸ਼ੁਰੂ ਹੁੰਦਾ ਹੈ, ਤੁਹਾਡੀ ਉਮਰ ਉਦੋਂ ਸ਼ੁਰੂ ਹੁੰਦੀ ਜਦੋਂ ਤੁਸੀਂ ਆਪਣੇ ਮੂਲ ਦੀ ਪਛਾਣ ਕਰ ਲੈਂਦੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਨਹੀਂ ਤਾਂ ਜੇ 100 ਵਰਿਆਂ ਜੀਵਨ ਖਾਨ, ਖਸਮ ਪਛਾਣੇ ਸੋ ਦਿਨ ਪਰਵਾਨ। ਆ ਜਿਹੜੀ ਸਾਡੀ ਉਮਰ ਆ ਨਾ, ਬਚਪਨ ਲੰਘ ਗਿਆ, ਜਵਾਨੀ ਨਿਕਲ ਗਈ, ਬੁਢੇਪਾ ਆ ਗਿਆ, ਇਹ ਵਿਅਰਥ ਚਲੇ ਗਏ, ਅਸੀਂ ਆਪਣੇ ਮੂਲ ਦੀ ਪਛਾਣ ਨਹੀਂ ਕੀਤੀ। ਸੰਸਾਰ ਦੇ ਵਿੱਚ ਕਿੰਨੇ ਕੁ ਜੀਵ ਹੈ ਜਿਨ੍ਹਾਂ ਨੇ ਰੱਬ ਨੂੰ ਪਛਾਣ ਲਿਆ? ਕੋਈ ਕਰੋੜਾਂ ਵਿੱਚੋਂ ਇੱਕ ਆ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੱਲੇ ਕੱਲੇ ਸ਼ਬਦ ਵਿੱਚ ਰੱਬ ਦੀ ਜਾਣਕਾਰੀ ਦੇ ਰਹੇ ਨੇ, ਮੂਲ ਦੀ ਜਾਣਕਾਰੀ ਦੇ ਰਹੇ ਨੇ। ਮਗਰ ਜੇ ਅਸੀਂ ਆਪਣੇ ਮੂਲ ਨੂੰ ਨਹੀਂ ਪਛਾਣਿਆ ਤੇ ਅਸੀਂ ਪ੍ਰੇਤ ਹਾਂ। ਕਲ ਮੇ ਪ੍ਰੇਤ ਜਿਨ ਰਾਮ ਨਾ ਪਛਾਤਾ। ਜਿਨ੍ਹਾਂ ਨੇ ਆਪਣੇ ਰਾਮ ਪਰਮਾਤਮਾ ਨੂੰ, ਵਾਹਿਗੁਰੂ ਨੂੰ ਨਹੀਂ ਪਛਾਣਿਆ, ਕਲਯੁਗ ਦੇ ਵਿੱਚ ਉਹ ਸਾਰੇ ਮਨ ਪ੍ਰੇਤ ਬਣ ਗਏ। ਤੇ ਜਿਹੜਾ ਜੀਵ ਪ੍ਰੇਤ ਆ ਨਾ, ਉਹਦੇ ਅੰਦਰ ਬਹੁਤ ਦੁੱਖ ਹੁੰਦੇ, ਕਦੀ ਸੁਖੀ ਨਹੀਂ ਰਹਿੰਦਾ। ਪ੍ਰੇਤ ਪਿੰਜਰ ਮੇ ਦੁੱਖ ਘਨੇਰੇ। ਪ੍ਰੇਤ ਹਮੇਸ਼ਾ ਦੁਖੀ ਰਹਿੰਦਾ। ਇੱਕ ਤਾਂ ਹੁੰਦੇ ਨੇ ਪ੍ਰੇਤ ਤੇ ਇੱਕ ਉਹਦੇ ਤੋਂ ਅਗਲੀ ਸਟੇਜ ਹੁੰਦੀ ਹੈ ਜਿੰਨ।
ਕਲਯੁਗ ਦੇ ਵਿੱਚ ਜੀਵ ਨਾਮ ਨਾਲੋਂ ਇੰਨੀ ਦੂਰ ਚਲੇ ਜਾਣਗੇ, ਇੰਨੇ ਨਾਸਤਕ ਹੋ ਜਾਣਗੇ ਵੀ ਉਹਨਾਂ ਨੂੰ ਨਾਮ ਦਾ ਭੇਤ ਨਹੀਂ ਰਹੇਗਾ। ਜਿਹੜੀਆਂ ਮਾਵਾਂ ਬੱਚਿਆਂ ਨੂੰ ਜਨਮ ਦੇਣਗੀਆਂ, ਜਿੰਨ ਹੋਣਗੇ। ਧੀਆਂ ਵੀ ਜਿੰਨ, ਮਾਵਾਂ ਵੀ ਜਿੰਨ ਤੇ ਪੁੱਤ ਵੀ ਜਿੰਨ। ਮਾਂ ਉਹਨਾਂ ਦੀ ਜਿੰਨਾਂ ਦੀ ਚੌਧਰੀ ਹੋਏਗੀ। ਅੱਜ ਤੁਸੀਂ ਦੇਖ ਹੀ ਰਹੇ, ਜਿਨ੍ਹਾਂ ਦੇ ਬੱਚੇ ਲਟੇਰੇ ਖੋਹਾਂ ਕਰ ਰਹੇ ਨੇ, ਕਿਸੇ ਕੋਲੋਂ ਮੋਬਾਈਲ ਖੋਹ ਲਿਆ, ਕਿਸੇ ਦੇ ਗਲ ਵਿੱਚੋਂ ਚੈਨ ਖੋਹ ਲਈ, ਕਿਸੇ ਨੂੰ ਮਾਰ ਦਿੱਤਾ, ਮਾਰ ਕੇ ਲੁੱਟ ਲਿਆ। ਇਹ ਉਹਨਾਂ ਮਾਵਾਂ ਦੀ ਕੁੱਖਾਂ ਚੋਂ ਬੱਚੇ ਪੈਦਾ ਹੋਏ ਨੇ ਜਿੰਨ, ਜਿਨ੍ਹਾਂ ਨੇ ਭਗਤੀ ਨਹੀਂ ਕੀਤੀ, ਨਸ਼ੇ ਕਰ ਲਏ, ਵੱਢ ਟੁੱਕ ਕਰ ਦਿੱਤੀ। ਇਹਨਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਜਪਜੀ ਸਾਹਿਬ ਵਿੱਚ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਇਹ ਪਾਪੀ ਨੇ, ਕਿਉਂਕਿ ਮਾਂ ਨੇ ਬੜੇ ਪਾਪ ਕੀਤੇ ਤੇ ਪਾਪੀ ਮਾਂ ਦੀ ਕੁੱਖ ਦੇ ਵਿੱਚੋਂ ਪਾਪੀ ਜੰਮਣੇ, ਜਿੰਨ ਪੈਦਾ ਹੋਣਗੇ। ਇਹ ਗੁਰੂ ਨਾਨਕ ਦੇਵ ਜੀ ਨੇ ਭਵਿੱਖਬਾਣੀ ਕੀਤੀ ਵੀ ਕਲਯੁਗ ਦੇ ਵਿੱਚ ਜਿੰਨ ਪੈਦਾ ਹੋਣਗੇ, ਕਿਉਂਕਿ ਕੋਈ ਵੀ ਨਾਮ ਨਹੀਂ ਜਪੇਗਾ।